ਬੰਦੇ ਕੱਢੇ ਸੀਗੇ ਉਹਨਾਂ ਨੇ, ਪਰ ਹੁਣ ਕਹਿੰਦੇ ਉਲਟ ਉਲਟ ਕੰਮ ਹੋ ਗਿਆ ਜੀ। ਸਰਪ੍ਰਸਤ ਸੀਗੇ ਜਿਹੜੇ ਢੀਂਡਸਾ ਸਾਹਿਬ, ਉਹਨਾਂ ਨੇ ਉਹਨਾਂ ਨੂੰ ਵਾਪਸ ਬੁਲਾ ਲਿਆ ਸੀਗਾ, ਪਰ ਹੁਣ ਕਹਿੰਦੇ ਵੱਖਰਾ ਕੁਹਾੜਾ ਚੱਲ ਗਿਆ। ਕਹਿੰਦੇ ਅਕਾਲੀ ਦਲ ਦਾ ਆਪਣੇ ਸਰਪ੍ਰਸਤ ਤੇ ਹੀ ਹਮਲਾ, ਜਥੇਦਾਰ ਟੋਹੜਾ ਨੂੰ ਕੱਢਣ ਕੱਢਣਾ ਯਾਦ ਕਰਵਾਤਾ, ਢੀਂਡਸਾ ਸਾਹਿਬ ਹੀ ਚੱਕ ਕੇ ਬਾਹਰ ਮਾਰੇ ਜੀ।
ਜਦੋਂ ਯਾਦ ਕਰਾਉਂਦੇ ਨੇ ਜੀ, ਫਿਰ ਬੜਾ ਕੁਝ ਯਾਦ ਹੋ ਜਾਂਦਾ ਹੈ। ਕੁਝ ਉਹਨਾਂ ਨੇ ਯਾਦ ਕਰਾਤਾ, ਕੁਝ ਆਪਣੇ ਵੀ ਜ਼ਿਹਨ ਦੇ ਵਿੱਚ ਗੱਲਾਂ ਬਾਤਾਂ ਪਈਆਂ, ਆਪਾਂ ਗੱਲ ਕਰ ਰਹੇ ਨੇ ਦੇਖੋ, ਪਹਿਲਾਂ ਅੱਠ ਆਗੂਆਂ ਨੂੰ ਇਹਨਾਂ ਨੇ ਕੱਢਿਆ ਸੀ, ਜਿਨ੍ਹਾਂ ਆਗੂਆਂ ਨੇ ਪ੍ਰੈਜ਼ੀਡੀਅਮ ਬਣਾਈ ਸੀ।
ਹੂੰ ਜੀ।
ਆਪਾਂ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਅਕਾਲੀ ਦਲ ਦੀ ਜਿਹੜੀ ਹੈ ਦੋ ਧੜਿਆਂ ਦੀ ਲੜਾਈ, ਉਹ ਦੋ ਧੜਿਆਂ ਦੀ ਲੜਾਈ ਨਾ ਰਹਿ ਕੇ ਹੁਣ ਅਕਾਲੀ ਦਲ ਦੀ ਹੋਂਦ ਦਾ ਸਵਾਲ ਬਣ ਗਈ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਆਪਣੇ ਜਿਹੜੇ ਜਿਹਨੂੰ ਆਪਾਂ ਕਹਿ ਲਈਏ ਸਭ ਤੋਂ ਜਿਹੜੇ ਹੈਗੇ ਮਾੜੇ ਦਿਨਾਂ ਚੋਂ ਗੁਜ਼ਰ ਰਿਹਾ ਹੈ।
ਜੀ ਜੀ ਜੀ। ਹੂੰ ਹੂੰ।
ਵਿਧਾਨ ਸਭਾ ਦੀਆਂ ਸੀਟਾਂ ਤਿੰਨ ਹੈ ਤੇ ਲੋਕ ਸਭਾ ਦੀ ਸੀਟ ਇੱਕ ਹੈ। ਲੋਕ ਸਭਾ ਦੀ ਸੀਟ ਜਿਹੜੀ ਇੱਕ ਵੀ ਹੈ, ਉਹਨੂੰ ਆਪਾਂ ਜਿੱਤੀ ਨਹੀਂ ਕਹੀ ਕਹਿ ਸਕਦੇ, ਉਹ ਇਲੈਕਸ਼ਨ ਮੈਨੇਜਮੈਂਟ ਦਾ ਨਤੀਜਾ ਤੇ ਉਹ ਮੈਨੇਜਮੈਂਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਪਾਰਲੀਮੈਂਟ ਦੇ ਵਿੱਚ ਪਹੁੰਚ ਗਈ ਹੈ।
ਹੂੰ ਹੂੰ।
ਲੇਕਿਨ ਬਾਕੀ ਪੰਜਾਬ ਦੇ ਵਿੱਚ ਆਪਾਂ ਦੇਖੀਏ ਤਾਂ ਮੇਰੇ ਖਿਆਲ ਹੈ ਵੀ ਜਿੰਨੀ ਹਾਲਤ ਇਸ ਵੇਲੇ ਮਾੜੀ ਹੈ, ਉਨੀ ਕਦੇ ਵੀ ਨਹੀਂ ਮਾੜੀ।
ਜੀ ਜੀ।
ਤੁਸੀਂ ਇੱਥੇ ਦੇਖੋ ਕਿ ਅਕਾਲੀ ਦਲ ਦੀ ਲੀਡਰਸ਼ਿਪ ਦਾ ਦਿਮਾਗੀ ਪੱਧਰ ਕਿੱਥੇ ਚਲਾ ਗਿਆ।
ਹੂੰ ਹੂੰ।
ਕੱਲ੍ਹ ਜਿਹੜੀ ਤਕਰੀਰ ਕੀਤੀ, ਜਿਹੜੀ ਇਹਨਾਂ ਨੇ ਆਪਣਾ ਫੈਸਲਾ ਕੀਤਾ ਹੈ, ਕਿਉਂਕਿ ਢੀਂਡਸਾ ਸਾਹਿਬ ਸਰਪ੍ਰਸਤ ਹੈ, ਢੀਂਡਸਾ ਸਾਹਿਬ ਨੇ ਸਰਪ੍ਰਸਤ ਸਰਪ੍ਰਸਤ ਹੁੰਦਿਆਂ ਉਹ ਆਰਡਰ ਰੱਦ ਕਰ ਦਿੱਤਾ ਡਿਸਪਲਿਨਰੀ ਕਮੇਟੀ ਦਾ, ਜਿਹਦੇ ਰਾਹੀਂ ਅੱਠ ਆਗੂਆਂ ਨੂੰ ਕੱਢਿਆ ਸੀ।
ਜੀ। ਹੂੰ ਹੂੰ।
ਭੂੰਦੜ ਸਾਹਿਬ ਨੇ ਮੁੜ ਕੇ ਕਹਿ ਦਿੱਤਾ ਜੀ ਇਹ ਤਾਂ ਸਰਪ੍ਰਸਤੀ ਇਹਨਾਂ ਨੂੰ ਮਾਨਤਾ ਨਾਲ ਦਿੱਤੀ ਸੀ, ਪਾਵਰਾਂ ਥੋੜਾ ਹੁੰਦੀਆਂ ਇਹਨਾਂ ਕੋਲ, ਇਹਨਾਂ ਕੋਲ ਕੋਈ ਪਾਵਰ ਹੀ ਹੈ ਨਹੀਂ।
ਹੂੰ ਹੂੰ।
ਫਿਰ ਕੁਝ ਵਿਦਵਾਨ ਪੱਤਰਕਾਰ, ਵਿਦਵਾਨ ਬੁੱਧੀਜੀਵੀ, ਕੁਝ ਅਕਾਲੀ ਲੀਡਰਾਂ ਨੇ ਜਦੋਂ ਇਤਿਹਾਸ ਨੂੰ ਫਰੋਲਿਆ ਤੇ ਇਹਨਾਂ ਦਾ ਸੰਵਿਧਾਨ ਦੇਖਿਆ, ਉਹਨਾਂ ਨੇ ਕਹਿਤਾ ਜੀ ਅਨੁਸ਼ਾਸਨਿਕ ਕਮੇਟੀ ਨਾਂ ਦੀ ਤਾਂ ਕੋਈ ਜਥੇਬੰਦੀ ਹੈ ਹੀ ਨਹੀਂ, ਕਿਸੇ ਨੂੰ ਕੱਢਣ ਦਾ ਜਿਹੜਾ ਫੈਸਲਾ ਉਹ ਵਰਕਿੰਗ ਕਮੇਟੀ ਕੋਲੇ ਹੈ, ਈਵਨ ਪ੍ਰਧਾਨ ਕੋਲੇ ਵੀ ਹੈ ਨਹੀਂ।
ਹੂੰ। ਹੂੰ।
ਪ੍ਰਧਾਨ ਹੋਵੇ ਜਾਂ ਅਨੁਸ਼ਾਸਨਿਕ ਕਮੇਟੀ ਹੋਵੇ, ਵਰਕਿੰਗ ਕਮੇਟੀ ਨੂੰ ਸਿਫਾਰਿਸ਼ ਕਰ ਸਕਦੀ ਹੈ ਤੇ ਉਹਨੇ ਹੀ ਸਾਰਾ ਕੁਝ ਕਰਨਾ।
ਹੂੰ।
ਈਵਨ ਜੇ ਪ੍ਰਧਾਨ ਨੂੰ ਹਟਾਉਣਾ ਤਾਂ ਡੈਲੀਗੇਟ ਹਾਊਸ ਹੈ ਜਿਹੜਾ ਉਹ ਹਟਾ ਸਕਦਾ ਹੈ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆ ਗਈਆਂ ਤੇ ਫਿਰ ਕੱਲ੍ਹ ਦੁਬਾਰਾ ਜਿਹੜੀ ਹੈ ਜੀ ਮੀਟਿੰਗ ਲਾ ਲਈ, ਤੇ ਮੀਟਿੰਗ ਦੇ ਵਿੱਚ ਕੱਲ੍ਹ ਸੁੱਖ ਨਾਲ ਆਪਾਂ ਇਹ ਗੱਲ ਕਹਿ ਸਕਦੇ ਕਿ ਮੈਂਬਰ ਪੂਰੇ ਸੀ, ਕਿਉਂਕਿ ਪਹਿਲਾਂ ਤਾਂ ਕਹਿੰਦੇ ਸੀ ਟੈਲੀਫੋਨ ਤੇ ਹੋ ਗਈ।
ਹੂੰ ਹੂੰ। ਜੀ।
ਕੱਲ੍ਹ ਮੀਟਿੰਗ ਦੀ ਪ੍ਰਧਾਨਗੀ ਤਾਂ ਕੀਤੀ ਹੈ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ, ਉਹਦੇ ਵਿੱਚ ਮਹੇਸ਼ਇੰਦਰ ਸਿੰਘ ਗਰੇਵਾਲ ਵੀ ਹਾਜ਼ਰ ਸੀ, ਉਹਦੇ ਵਿੱਚ ਜਿਹੜੇ ਹੈਗੇ ਆ ਜੀ ਗੁਲਜ਼ਾਰ ਸਿੰਘ ਰਣੀਕੇ ਵੀ ਸੀ।
ਹੂੰ ਹੂੰ। ਹੂੰ ਹੂੰ।
ਤੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਇਹਨਾਂ ਤਿੰਨਾਂ ਦੇ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਦਰਬਾਰਾ ਸਿੰਘ ਗੁਰੂ ਵੀ ਹੁੰਦੇ ਸੀ, ਬੈਠੇ ਸੀ, ਜਿਹੜੇ ਕਿਸੇ ਵੇਲੇ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਿੰਸੀਪਲ ਸੈਕਟਰੀ ਰਹੇ ਹੈ ਔਰ ਉਹ ਸਾਬਕਾ ਬਿਊਰੋਕਰੇਟ ਹੈ।
ਜੀ। ਜੀ। ਹੂੰ ਹੂੰ।
ਫਿਰ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਿਆ ਸੀ। ਇੱਕ ਦੋ ਵਾਰੀ ਉਹਨਾਂ ਨੇ ਆਪਣੀ ਕਿਸਮਤ ਜਮਾਈ ਅਜਮਾਈ ਕਿ ਐਮਐਲਏ ਬਣ ਜਾਈਏ, ਪਰ ਉਹ ਨਸੀਬ 'ਚ ਨਹੀਂ ਸੀ ਤੇ ਐਮਐਲਏ ਨਹੀਂ ਬਣ ਸਕੇ।
ਹੂੰ ਹੂੰ।
ਜਦੋਂ ਇਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਸਵਾਲ ਉਠਾਇਆ ਹੈ, ਉਹਨਾਂ ਨੇ ਇਹੀ ਸਵਾਲ ਉਠਾਇਆ, ਉਹ ਕਹਿੰਦੇ ਜੀ ਐਵੇਂ ਕਹੀ ਜਾਂਦੇ ਆ ਢੀਂਡਸਾ ਸਾਹਿਬ, ਢੀਂਡਸਾ ਸਾਹਿਬ ਨੇ ਜਿਹੜੇ ਜਿਹੜਾ ਪ੍ਰਧਾਨ ਨੇ ਪਾਵਰਾਂ ਡੈਲੀਗੇਟ ਕੀਤੀਆਂ ਜੀ ਅਨੁਸ਼ਾਸਨੀ ਕਮੇਟੀ 'ਚ। ਇੱਕ ਸੱਜਣ ਫੇਰ ਪੱਤਰਕਾਰ ਆ, ਉਹਨਾਂ ਨੇ ਫੇਰ ਵਿਧਾਨ ਕੱਢ ਲਿਆ।
ਹੂੰ ਹੂੰ
ਵਿਧਾਨ ਕੱਢ ਕੇ ਉਹਨਾਂ ਨੇ ਦੇਖਿਆ ਵੀ ਤੇ ਵਿਧਾਨ ਦੇ ਵਿੱਚ ਤਾਂ ਕਿਤੇ ਲਿਖਿਆ ਹੀ ਨਹੀਂ, ਇਹ ਸਾਰਾ ਕੁਝ ਜ਼ਬਾਨੀ ਕਲਾਮੀ ਜਾਂਦਾ ਹੈ।
ਹੂੰ ਹੂੰ ਜੀ।
ਲੇਕਿਨ ਇੱਕ ਗੱਲ ਉਹ ਮੰਨ ਗਏ ਭੂੰਦੜ ਸਾਹਿਬ, ਉਹ ਕਹਿੰਦੇ ਵੀ ਜਿਹੜੇ ਇਹ ਹੈ ਢੀਂਡਸਾ ਸਾਹਿਬ, ਇਹ ਬਾਰ-ਬਾਰ ਹਾਰਦੇ ਰਹੇ, ਜਿੱਤੇ ਕਦੇ ਹੈ ਨਹੀਂ ਸੀ।
ਹੂੰ
ਬਾਦਲ ਸਾਹਿਬ ਇਹਨਾਂ ਤੇ ਕਿਰਪਾ ਕਰ ਦਿੰਦੇ ਸੀ ਤੇ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੰਦੇ ਸੀ।
ਹੂੰ
ਜਲਦੀ ਸਾਹਿਬ, ਜਿਹੜੀ ਗੱਲ ਢੀਂਡਸਾ ਸਾਹਿਬ ਦੇ ਬਾਰੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਕਹੀ ਹੈ, ਉਹ ਗੱਲ ਉਹਨਾਂ ਤੇ ਵੀ ਲਾਗੂ ਹੁੰਦੀ ਹੈ, ਕਿਉਂਕਿ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਭੂੰਦੜ ਵੀ ਬਾਰ-ਬਾਰ ਹਾਰਦੇ ਰਹੇ ਹੈ ਤੇ ਉਹਨਾਂ ਨੂੰ ਵੀ ਰਾਜ ਸਭਾ 'ਚ ਭੇਜਦੇ ਰਹੇ।
ਬਿਲਕੁਲ ਜੀ, ਬਿਲਕੁਲ ਜੀ, ਸਹੀ ਹੈ ਜੀ।
ਇਸ ਕਰਕੇ ਜਿਹੜੇ ਉਹ ਕਹਿੰਦੇ ਹੁੰਦੇ ਨੇ ਵੀ ਸ਼ੀਸ਼ੇ ਦੇ ਮਹਿਲਾਂ 'ਚ ਬੈਠ ਕੇ ਦੂਜਿਆਂ ਨੂੰ ਪੱਥਰ ਨਹੀਂ ਮਾਰੀਦੇ।
ਜੀ।
ਅਗਲੀ ਗੱਲ ਅਗਲੀ ਗੱਲ ਕਰਤੀ ਜੀ ਮਹੇਸ਼ਿੰਦਰ ਸਿੰਘ ਗਰੇਵਾਲ ਹੋਰਾਂ ਨੇ। ਉਹ ਕਹਿੰਦੇ ਜੀ ਇਹ ਜਿਹੜਾ ਆਪਰੇਸ਼ਨ ਹੈ ਨਾ, ਇਹ ਆਪਰੇਸ਼ਨ ਜਿਹੜਾ ਹੈਗਾ ਇਹ ਬਹੁਤ ਪੁਰਾਣਾ ਹੈ, ਇਹ ਆਪਰੇਸ਼ਨ ਨਾਗਪੁਰ ਹੈ।
ਹੂੰ ਹੂੰ ਹੂੰ
ਪੁਸ਼ਟੀ ਬਾਕੀਆਂ ਨੇ ਵੀ ਕਰਤੀ, ਉਹਨਾਂ ਨੇ ਵੀ ਕਹਿਤੀ।
ਹੂੰ ਜੀ।
ਆਪਰੇਸ਼ਨ ਨਾਗਪੁਰ ਕਿਵੇਂ ਹੈ? ਕਹਿੰਦੇ ਜੀ ਇਹ ਜਿਹੜੀ ਹੈ ਨਾ ਉਹ ਨਾਗਪੁਰ ਆਰਐਸਐਸ ਦਾ ਹੈੱਡਕੁਆਟਰ, ਸਾਰਾ ਕੁਝ ਉੱਥੋਂ ਹੁੰਦਾ ਹੈ।
ਹੂੰ ਹੂੰ
ਫਿਰ ਇੱਕ ਨਵੇਕਲੀ ਗੱਲ ਕਹੀ, ਕਹਿੰਦੇ ਜੀ ਇਹ ਜਿਹੜਾ ਆਪਰੇਸ਼ਨ ਨਾਗਪੁਰ ਹੈ ਨਾ, ਇਹਨੂੰ ਉਦੋਂ ਅੰਜਾਮ ਦਿੱਤਾ ਗਿਆ ਜਦੋਂ ਅਸੀਂ ਬੀਜੇਪੀ ਦੇ ਨਾਲ ਸਾਡਾ ਸਮਝੌਤਾ ਨਹੀਂ ਹੋ ਸਕਿਆ, ਸਮਝੌਤੇ ਦੀ ਗੱਲ ਟੁੱਟ ਗਈ।
ਜੀ। ਹੂੰ
ਤੇ ਉਹ ਤੋਂ ਬਾਅਦ ਕਹਿੰਦੇ ਫਿਰ ਉਹਨਾਂ ਨੇ ਆਪਦਾ ਕੰਮ ਸ਼ੁਰੂ ਕਰਤਾ। ਉਹ ਤੋਂ ਤਾਂ ਪਹਿਲਾਂ ਕਿਤੇ ਗੱਲ ਹੀ ਨਹੀਂ ਸੀ ਵੀ ਅੰਮ੍ਰਿਤਪਾਲ ਸਿੰਘ ਚੋਣ ਲੜੂਗਾ।
ਹੂੰ
ਫਿਰ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਗੱਲ ਆ ਗਈ।
ਜੀ।
ਪਹਿਲਾਂ ਕਹਿੰਦੇ ਅੰਮ੍ਰਿਤਪਾਲ ਸਿੰਘ ਦੀ ਮਾਂ ਨੇ ਤਾਂ ਰਿਫਿਊਜ਼ ਕਰਤਾ ਸੀ ਕਿ ਅੰਮ੍ਰਿਤਪਾਲ ਸਿੰਘ ਚੋਣ ਨਹੀਂ ਲੜਨਗੇ। ਪਰ ਆਪਾਂ ਇਸੇ ਪ੍ਰੋਗਰਾਮ 'ਚ ਗੱਲ ਕਰ ਚੁੱਕੇ ਹਾਂ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਬੰਦਾ ਮਿਲਣ ਵਾਸਤੇ ਗਿਆ ਸੀ, ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਉਹਨੇ ਤਾਂ ਡਿਬਰੂਗੜ੍ਹ ਤੋਂ ਐਲਾਨ ਕਰਤਾ ਸੀ ਕਿ ਅੰਮ੍ਰਿਤਪਾਲ ਸਿੰਘ ਸਹਿਮਤ ਹੋ ਗਏ ਹੈ ਔਰ ਉਹ ਚੋਣ ਲੜਨਗੇ।
ਹੂੰ ਜੀ। ਹੂੰ
ਪਰਿਵਾਰ ਨੇ ਭਾਵੇਂ ਇੱਕ ਵਾਰੀ ਖੰਡਨ ਕਰਤਾ ਸੀ, ਲੇਕਿਨ ਬਾਅਦ 'ਚ ਪਰਿਵਾਰ ਨੇ ਵੀ ਉਹ ਗੱਲ ਜਿਹੜੀ ਹੈ ਪ੍ਰਵਾਨ ਕੀਤੀ ਤੇ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ।
ਹੂੰ ਜੀ।
ਫਿਰ ਅੰਮ੍ਰਿਤਪਾਲ ਸਿੰਘ ਜਦੋਂ ਚੋਣ ਲੜਦਾ ਸੀ, ਪਰ ਸੁਖਬੀਰ ਸਿੰਘ ਬਾਦਲ ਵੀ ਇੱਥੇ ਤਕਰੀਰਾਂ ਕਰਦੇ ਹੁੰਦੇ, ਬਾਕੀ ਲੋਕ ਵੀ ਤਕਰੀਰਾਂ ਕਰਦੇ ਹੁੰਦੇ, ਤੇ ਉਹ ਕਹਿੰਦੇ ਹੁੰਦੇ ਸੀ ਇਹ ਆਰਐਸਐਸ ਦਾ ਏਜੰਟ ਹੈ, ਇਹ ਏਜੰਸੀਆਂ ਦਾ ਬੰਦਾ ਹੈ।
ਜੀ।
ਉਹ ਤੋਂ ਬਾਅਦ ਜਦੋਂ ਪਾਰਲੀਮੈਂਟ ਦਾ ਮੈਂਬਰ ਬਣ ਗਏ ਤੇ ਤੁਸੀਂ ਪਾਰਲੀਮੈਂਟ 'ਚ ਬੀਬਾ ਹਰਸਿਮਰਤ ਕੌਰ ਬੋਲ ਬੋਲਦੀ ਹੈ, ਉਹ ਕਹਿੰਦੇ ਜੀ ਇਹਨੂੰ ਰਿਹਾ ਕਰੋ। ਜਦੋਂ ਬੰਦਾ ਏਜੰਸੀਆਂ ਦਾ ਫਿਰ ਉਹਨੂੰ ਰਿਹਾ ਕਿਉਂ ਕੀਤਾ ਜਾਵੇ ਜੀ?
ਹੂੰ ਹੂੰ
ਅਕਾਲੀ ਦਲ ਦੀ ਮਤਲਬ ਸਟੈਂਡ ਕੀ ਹੈ, ਅਕਾਲੀ ਦਲ ਦਾ ਮਾਨਸਿਕ ਪੱਧਰ ਕੀ ਹੈ, ਤੁਸੀਂ ਇੱਥੋਂ ਇਹੀ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ।
ਹੂੰ ਜੀ।
ਨਾਲ ਫਿਰ ਉਹ ਜਿਹੜੇ ਜਿਹੜੀ ਢੀਂਡਸਾ ਸਾਹਿਬ ਦੀ ਗੱਲ ਕਰਦੇ ਹੈ ਕਿ ਢੀਂਡਸਾ ਸਾਹਿਬ ਤਾਂ ਜੀ ਮਤਲਬ ਜਿਹੜੇ ਹੈਗੇ ਹੈ ਬਾਦਲ ਸਾਹਿਬ ਨੇ ਇਹਨਾਂ ਤੇ ਅਹਿਸਾਨ ਕੀਤਾ, ਇਹਨਾਂ ਨੂੰ ਟਿਕਟਾਂ ਦਿੰਦੇ ਰਹੇ, ਤੇ ਉਹਨਾਂ ਨੇ ਕਿਹਾ ਵੀ ਫਿਰ ਚੰਦੂ ਮਾਜਰਾ ਨੂੰ ਵੀ ਕਿਉਂ ਆਪਾਂ ਰਹਿਣ ਦੇਈਏ।
ਹੂੰ ਹੂੰ
ਚੰਦੂ ਮਾਜਰਾ ਤੇ ਵੀ ਕੱਲ ਫਿਰ ਅਟੈਕ ਕੀਤਾ, ਤੇ ਅਟੈਕ ਕੀਤਾ ਕਿਹਨੇ ਕੀਤਾ?
ਹੂੰ
ਮਹੇਸ਼ਿੰਦਰ ਸਿੰਘ ਗਰੇਵਾਲ ਹੋਰਾਂ ਨੇ।
ਜੀ।
ਕਹਿੰਦੇ ਜੀ ਚੰਦੂ ਮਾਜਰਾ ਕਹਿੰਦੇ ਯਾਦ ਕਰੇ ਉਹ ਟਾਈਮ ਜਦੋਂ ਕਹਿੰਦੇ ਇਹਨਾਂ ਨੇ ਢੀਂਡਸਾ ਸਾਹਿਬ ਢੀਂਡਸਾ ਸਾਹਿਬ ਅਕਾਲੀ ਦਲ ਦੇ ਵਿੱਚ ਹੁੰਦੇ ਸੀ ਤੇ ਉਦੋਂ ਟੌਹੜਾ ਸਾਹਿਬ ਨੂੰ ਵੀ ਕੱਢਿਆ ਸੀ, ਤੇ ਉਹਨਾਂ ਨੂੰ ਕਢਵਾਉਣ ਵਾਲੇ ਕੌਣ ਸੀ?
ਹੂੰ
ਕਹਿੰਦੇ ਜੀ ਸਭ ਤੋਂ ਮੂਹਰੇ ਤਾਂ ਢੀਂਡਸਾ ਸਾਹਿਬ ਲੱਗੇ ਸੀ।
ਹੂੰ
ਤੇ ਫਿਰ ਤੁਸੀਂ ਇਹ ਦੇਖੋਗੇ ਜਦੋਂ ਟੌਹੜਾ ਸਾਹਿਬ ਨੇ ਇੱਕ ਇਹ ਅੱਜ ਦੀ ਗੱਲ ਨਹੀਂ, ਇਹ ਪਹਿਲਾਂ ਦੀ ਗੱਲ ਵੀ ਚੱਲਦੀ ਹੈ, ਘੱਟ ਟੌਹੜਾ ਸਾਹਿਬ ਨੇ ਤੇ ਤਲਵੰਡੀ ਸਾਹਿਬ ਨੇ ਵੀ ਲਿਖੀ ਕੀਤੀ ਸੀ।
ਜੀ ਹੂੰ
ਸ਼ੇਰਗਿੱਲ ਸਾਹਿਬ ਹੋਰਾਂ ਨੂੰ, ਬੱਲ ਸਾਹਿਬ ਹੋਰਾਂ ਨੂੰ ਯਾਦ ਹੋਣਾ ਹੈ, ਉੱਨੀ ਸੌ ਅੱਸੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੋੜਤੀ ਸੀ ਇੰਦਰਾ ਗਾਂਧੀ ਦੀ।
ਜੀ।
ਜਿਹੜੀ ਉਹ ਸਰਕਾਰ ਤੋੜੀ ਸੀ, ਉਹਦਾ ਤੋੜਨ ਦਾ ਕਾਰਨ ਕੀ ਸੀ? ਉਦੋਂ ਇੱਕ ਮੈਮੋਰੰਡਮ ਦਿੱਤਾ ਗਿਆ ਸੀਗਾ ਕੇਂਦਰ ਸਰਕਾਰ ਨੂੰ ਰਾਹੀਂ ਗਵਰਨਰ ਦੇ, ਤੇ ਮੈਮੋਰੰਡਮ ਦੇਣ ਵਾਲੇ ਕੌਣ ਸੀ ਜੀ?
ਹੂੰ
ਜਥੇਦਾਰ ਜਗਦੇਵ ਸਿੰਘ ਤਲਵੰਡੀ ਅਕਾਲੀ ਦਲ ਦੇ ਪ੍ਰਧਾਨ, ਤੇ ਦੂਜੇ ਜਿਹੜੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਆਪਣੇ ਗੁਰਚਰਨ ਸਿੰਘ ਟੌਹੜਾ।
ਜੀ ਹੂੰ
ਤੇ ਇਹਨਾਂ ਨੇ ਕਿਹਾ ਕਿ ਸੀ ਜੀ ਸਾਡੀ ਸਰਕਾਰ ਜਿਹੜੀ ਹੈ ਭ੍ਰਿਸ਼ਟ ਹੈ, ਇਹ ਸਰਕਾਰ ਸਾਡੀ ਕੁਰਪਟ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਖਿਲਾਫ ਮੈਮੋਰੰਡਮ ਦਿੱਤਾ ਸੀ ਤੇ ਉਦੋਂ ਜਿਹੜੀ ਆ ਉਹ ਟੁੱਟੀ ਸੀ ਸਰਕਾਰ।
ਹੂੰ ਜੀ।
ਫਿਰ ਨੜਿਨਵੇਂ ਦੇ ਵਿੱਚ ਆਪਾਂ ਦੇਖੀਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਸੀ, ਤ੍ਰੈ ਸ਼ਤਾਬਦੀ ਦੇ ਮੌਕੇ ਤੇ ਜਥੇਦਾਰ ਰਣਜੀਤ ਸਿੰਘ ਜਿਹੜੇ ਸਿੰਘ ਸਾਹਿਬ ਸੀਗੇ, ਉਹਨਾਂ ਨੇ ਹੁਕਮ ਦਿੱਤਾ ਸੀ ਵੀ ਭਾਈ ਮਿਲ ਮਿਲਾ ਕੇ ਜਿਹੜਾ ਹੈਗਾ ਇਹ ਕਰਾ ਲਓ ਤੁਸੀਂ, ਜਿਹੜਾ ਆਪਣਾ ਬਹੁਤ ਵੱਡਾ ਸਾਡੇ ਸਾਹਮਣੇ ਉਤਸਵ ਹੈ, ਤੇ ਬਾਕੀ ਜਿਹੜੀ ਲੜਾਈ ਪੜਾਈ ਬਾਅਦ ਚ ਕਰ ਲਓ।
ਹੂੰ ਜੀ ਜੀ ਹੂੰ ਹੂੰ
ਰਣਜੀਤ ਸਿੰਘ ਹੋਰਾਂ ਨੂੰ ਵੀ ਕੱਢਤਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਅਸਤੀਫਾ ਦਿੱਤਾ, ਪਰ ਉਹ ਅਸਤੀਫਾ ਨਹੀਂ ਪ੍ਰਵਾਨ ਕੀਤਾ।
ਜੀ।
ਕਹਿੰਦੇ ਵੀ ਜਲੀਲ ਕਰਨਾ ਬੰਦੇ ਨੂੰ, ਤੇ ਜਲੀਲ ਕਰਨ ਵੇਲੇ ਫਿਰ ਜਿਹੜੀ ਹੈਗੀ ਹੈ ਉਹਨਾਂ ਦੇ ਖਿਲਾਫ ਬੇਵਸਾਹੀ ਦਾ ਮਤਾ ਪਾਸ ਕੀਤਾ ਗਿਆ ਸੀ।
ਜੀ।
ਉਹਦੇ ਸਾਰੇ ਬੰਦੇ, ਚਾਹੇ ਮਹੇਸ਼ਿੰਦਰ ਸਿੰਘ ਗਰੇਵਾਲ ਹੋਵੇ, ਚਾਹੇ ਚੰਦੂ ਮਾਜਰਾ ਸਾਹਿਬ ਹੋਵੇ, ਸਾਰੇ ਟੌਹੜਾ ਸਾਹਿਬ ਦੇ ਨਾਲ ਹੁੰਦੇ ਸੀ। ਤੇ ਫਿਰ ਇਹ ਟਾਈਮ ਵੀ ਆਇਆ ਸੀ ਜਦੋਂ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਆਏ ਸੀ ਸਾਰੇ ਦੇ ਸਾਰੇ।
ਹੂੰ
ਤੇ ਬਾਅਦ ਦੇ ਵਿੱਚ ਜਿਹੜੇ ਫਿਰ ਬਾਦਲਪੁਰੇ ਨੂੰ ਲੈ ਕੇ ਕੌਣ ਗਏ ਸੀ ਜੀ?
ਹੂੰ
ਉਹ ਵੀ ਮਹੇਸ਼ਿੰਦਰ ਸਿੰਘ ਆਪਣੇ ਗਰੇਵਾਲ ਸਾਹਿਬ ਵਰਗੇ ਸੀਗੇ।
ਹੂੰ
ਕੱਲ ਜਦੋਂ ਇਹਨਾਂ ਦੇ ਇਲਜ਼ਾਮ ਲੱਗ ਰਹੇ ਸੀਗੇ ਚੰਦੂ ਮਾਜਰਾ ਸਾਹਿਬ ਤੇ, ਤੇ ਮੇਰੀ ਚੰਦੂ ਮਾਜਰਾ ਹੋਰਾਂ ਨਾਲ ਗੱਲ ਹੋ ਗਈ। ਮੈਂ ਕਿਹਾ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ।
ਉਹ ਕਹਿੰਦੇ ਯਾਰ ਜਿਹੜੇ ਲੋਕ ਸਦਾਚਾਰ ਦੀਆਂ ਗੱਲਾਂ ਕਰਦੇ ਆ, ਪਹਿਲਾਂ ਉਹਨਾਂ ਨੂੰ ਕਹੋ ਜਾਂ ਆਪਦੇ ਆਪਦੀ ਪੀੜ੍ਹੀ ਇੱਕ ਸੋਟਾ ਮਾਰ ਲੈਣ।
ਹੂੰ ਹੂੰ
ਮੈਂ ਕਿਹਾ ਜੀ ਮੈਨੂੰ ਸਿੱਧਾ ਦੱਸੋ ਨਾ ਕਿਹਦੀ ਜ਼ਿਕਰ ਕਿਹਦਾ ਕਰਦੇ ਹੋ? ਕਹਿੰਦੇ ਜੀ ਮੈਂ ਤਾਂ ਮਹੇਸ਼ਿੰਦਰ ਸਿੰਘ ਗਰੇਵਾਲ ਦਾ ਹੀ ਕਰਦਾ। ਮੈਂ ਕਿਹਾ ਕਿਵੇਂ?
ਹੂੰ
ਕਹਿੰਦਾ ਵੀ ਅਸੀਂ ਅਕਾਲੀਆਂ ਮੋਰਚਿਆਂ ਚੋਂ ਪੈਦਾ ਹੋਏ ਹਾਂ, ਅਕਾਲੀ ਦਲ ਮੋਰਚਿਆਂ ਚੋਂ ਪੈਦਾ ਹੋਏ, ਅਸੀਂ ਵੀ ਮੋਰਚੇ ਲਾਉਂਦੇ ਰਹੇ ਹਾਂ।
ਹੂੰ ਜੀ।
ਇੱਕ ਵਾਰੀ ਕਹਿੰਦੇ ਅਕਾਲੀ ਦਲ ਦਾ ਧਰਨਾ ਲੱਗਿਆ ਸੀ ਲੁਧਿਆਣੇ ਦੇ ਵਿੱਚ ਇੱਕ, ਉਹਦੇ ਵਿੱਚ ਗਰੇਵਾਲ ਸਾਹਿਬ ਵੀ ਚਲੇ ਗਏ, ਤੇ ਗਰੇਵਾਲ ਸਾਹਿਬ ਦਾ ਨਾਂ ਕਹਿੰਦੇ ਜੀ ਆ ਗਿਆ ਉਹਦੇ ਚ ਵੀ ਇਹ ਤਾਂ ਜੀ ਅੰਦੋਲਨਕਾਰੀ ਹੈ ਤੇ ਇਹਨਾਂ ਦੇ ਖਿਲਾਫ ਕੇਸ ਦਰਜ ਹੋਣ ਲੱਗਿਆ।
ਜੀ। ਹੂੰ ਹੂੰ
ਇਹ ਕਹਿੰਦੇ ਜੀ ਲਿਖ ਕੇ ਦੇ ਆਏ ਸੀ ਪੁਲਿਸ ਨੂੰ ਵੀ ਮੈਂ ਤਾਂ ਵਕੀਲ ਆ ਯਾਰ, ਮੈਂ ਤਾਂ ਵਕਾਲਤ ਦੇ ਨਾਤੇ ਗਿਆ ਸੀ, ਮੈਂ ਕਦੋਂ ਧਰਨੇ 'ਚ ਗਿਆ ਅਕਾਲੀ ਦਲ ਵਿੱਚ।
ਹੂੰ ਜੀ।
ਹਾਲਤ ਤਾਂ ਕਹਿੰਦੇ ਸਾਡੀ ਆ ਹੈ, ਜਿਹੜੀ ਕਹਿੰਦੇ ਸ਼ੀਸ਼ੇ ਦੇ ਮਹਿਲਾਂ 'ਚ ਬੈਠੇ ਉਹ ਸਾਡੇ ਤੇ ਗਲੇ ਮਾਰਦੇ, ਇਹ ਚੰਦੂ ਮਾਜਰਾ ਨੇ ਹੋਏ।
ਜੀ।
ਫਿਰ ਉਹਨੇ ਕਿਹਾ ਕਿ ਜਿਹੜੇ ਬੰਦੇ ਦੇ ਖਿਲਾਫ ਮੋਰਲ ਟਰਪੀਟਿਊਡ ਦੇ ਇਲਜ਼ਾਮ ਲੱਗੇ ਹੋਣ, ਆ ਬਹੁਤ ਵੱਡੀ ਗੱਲ ਹੈ ਜੀ।
ਹੂੰ ਹੂੰ ਜੀ।
ਕਹਿੰਦੇ ਵੀ ਜਿਹੜੀਆਂ ਟੀਚਰ ਬੀਬੀਆਂ ਸੀ ਕਿਸੇ ਸਕੂਲ ਦੀਆਂ, ਉਹਨਾਂ ਨੇ ਵੀ ਲਿਖ ਲਿਖ ਕੇ ਦੇ ਦਿੱਤੀਆਂ। ਕੁੱਲ ਮਿਲਾ ਕੇ ਜੇ ਆਪਾਂ ਇਸ ਵੇਲੇ ਦੇਖੀਏ, ਅਕਾਲੀ ਦਲ ਦਾ ਸੰਕਟ ਆਪਣੀ ਥਾਂ ਦੇ ਉੱਤੇ ਹੈ, ਲੇਕਿਨ ਉਹ ਕਹਿੰਦੇ ਹੋਏ ਨੇ ਜੇ ਆਪਾਂ ਆਪਣਾ ਝੱਗਾ ਚੱਕਾਂਗੇ ਤੇ ਪੇਟ ਆਪਦਾ ਹੀ ਨੰਗਾ ਹੋਊ, ਉਹ ਕਰੀ ਜਾਂਦੇ।
ਹੂੰ ਜੀ।
ਵੱਡੀ ਗੱਲ ਇਹਦੇ ਤੇ ਅੱਗੇ ਆ ਗਈ ਚੰਦੀ ਸਾਹਿਬ।
ਜਦੋਂ ਇਹ ਆਪਰੇਸ਼ਨ ਨਾਗਪੁਰ ਦੀ ਗੱਲ ਕਰਦੇ ਹੈ, ਦੋ ਹਜ਼ਾਰ ਚਾਰ ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਕੀਤਾ ਸੀਗਾ ਜੀ, ਇੱਕ ਹੁਕਮਨਾਮਾ ਜਾਰੀ ਕੀਤਾ ਸੀ, ਸੌਰੀ ਰੈਜੂਲੇਸ਼ਨ ਨਹੀਂ ਹੁਕਮਨਾਮਾ ਜਾਰੀ ਕੀਤਾ ਸੀ ਅਕਾਲ ਤਖਤ ਸਾਹਿਬ ਦੇ, ਤੇ ਉਹਨਾਂ ਨੇ ਕਿਹਾ ਸੀ ਵੀ ਆਰ ਐਸ ਐਸ ਦੇ ਨਾਲ ਨਾਤਾ ਤੋੜੋ ਜੀ, ਆਰ ਐਸ ਐਸ ਤੇ ਤਾਂ ਪਾਬੰਦੀ ਲੱਗਣੀ ਚਾਹੀਦੀ ਹੈ।
ਜੀ। ਹੂੰ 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 ਹੂੰ
ਦੋ ਹਜ਼ਾਰ ਚਾਰ ਤੋਂ ਲੈ ਕੇ ਭਲਿਓ ਮਾਨਸੋ ਦੋ ਹਜ਼ਾਰ ਸਤਾਰਾਂ ਤੱਕ ਤੁਸੀਂ ਤੇਰਾਂ ਸਾਲ ਉਹਨਾਂ ਦੇ ਨਾਲ ਸਰਕਾਰਾਂ ਬਣਾਉਂਦੇ ਰਹੇ ਹੋ, ਉਦੋਂ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕਿਉਂ ਨਹੀਂ ਮੰਨਿਆ?
ਹੂੰ ਹੂੰ ਬਿਲਕੁਲ ਜੀ।
ਅੱਜ ਜੇ ਆਪਾਂ ਇਹਨਾਂ ਨੂੰ ਕਹਿੰਦੇ ਆ ਕਿ ਇਹ ਆਰ ਐਸ ਐਸ ਦਾ ਆਪਰੇਸ਼ਨ ਹੈ, ਤੇ ਫਿਰ ਆਰ ਐਸ ਐਸ ਦਾ ਆਪਰੇਸ਼ਨ ਤਾਂ ਤੁਹਾਡੇ ਤੇ ਵੀ ਹੁੰਦਾ ਰਿਹਾ।
ਹੂੰ ਹੂੰ
ਤੁਸੀਂ ਆਰ ਐਸ ਐਸ ਦੇ ਨਾਲ ਮਿਲ ਕੇ, ਆਰ ਐਸ ਐਸ ਦੀ ਧੀ ਹੈ ਜਿਹੜੀ ਭਾਰਤੀ ਜਨਤਾ ਪਾਰਟੀ, ਉਹਦੇ ਨਾਲ ਮਿਲ ਕੇ ਸਰਕਾਰਾਂ ਬਣਾਉਂਦੇ ਰਹੇ ਹੋ।
ਜੀ।
ਇਹ ਸਾਰਾ ਕੁਝ ਜਾ ਕਿੱਧਰੋਂ ਰਿਹਾ? ਹਾਲਾਤ ਇਹ ਬਣੇ ਪਏ ਜੀ ਇਸ ਵੇਲੇ ਅਕਾਲੀ ਦਲ ਨੂੰ ਮੇਰਾ ਖਿਆਲ ਹੈ ਵੀ ਕਿਸੇ ਨੂੰ ਬਾਹਰਲੇ ਨੂੰ ਢਾਉਣ ਦੀ ਕੋਈ ਲੋੜ ਨਹੀਂ। ਆਮ ਆਦਮੀ ਪਾਰਟੀ ਵਾਲੇ ਹੋਣ, ਕਾਂਗਰਸ ਵਾਲੇ ਹੋਣ, ਉਹਨਾਂ ਨੂੰ ਕੋਈ ਹਿੰਮਤ ਕਰਨ ਦੀ ਲੋੜ ਨਹੀਂ।
ਹੂੰ ਹੂੰ
ਲੱਗੇ ਪਏ ਆ ਯੋਧੇ ਦਵਾ ਦਵ ਕਈਆਂ ਕੁਹਾੜੀਆਂ ਫੜ ਕੇ ਵੱਢਣ ਲੱਗੇ ਪਏ ਆ ਵੀ ਰਹਿਣ ਨਾ ਦਈਏ ਜਿਹੜਾ ਕੋਈ ਮਾੜਾ ਮੋਟਾ ਹੈਗਾ, ਜਿਹੜਾ ਕੋਈ ਵਜੂਦ ਹੈਗਾ।
ਹੂੰ ਹੂੰ
ਪਰ ਜਿਹੜੇ ਆਮ ਲੋਕ ਹੈ, ਆਮ ਕਿਸਾਨ ਹੋਣ, ਮਜ਼ਦੂਰ ਹੋਣ, ਪੰਜਾਬ ਪੱਖੀ ਲੋਕ ਹੈ ਜਿਹੜੇ, ਉਹ ਮਹਿਸੂਸ ਕਰਦੇ ਆ ਕਿ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਜਿਹਦਾ ਜਿਹੜੀ ਜਿਹੜੀ ਇਹ ਕਿਸਾਨੀ ਨੂੰ ਤੇ ਸਿੱਖੀ ਨੂੰ ਸਮਰਪਿਤ ਹੋਵੇ।
ਹੂੰ ਹੂੰ ਜੀ ਜੀ ਜੀ।
ਅਕਾਲੀ ਦਲ ਤੋਂ ਬਗੈਰ ਕੋਈ ਦਿਖਦਾ ਨਹੀਂ, ਪਰ ਅਕਾਲੀ ਦਲ ਦੇ ਜਿਹੜੇ ਲੀਡਰ ਹੈ ਇਹ ਤਾਂ ਉਹ ਹੈ ਜਿਹੜੇ ਇੱਕ ਬੋਹੜ ਦੇ ਦਰਖਤ ਦੇ ਉੱਤੇ ਬੈਠੇ ਹੈ ਤੇ ਜਿਹੜੇ ਟਾਹਣੇ ਤੇ ਬੈਠੇ ਉਹਨਾਂ ਟਾਹਣਿਆਂ ਨੂੰ ਵੱਢਣ ਲੱਗੇ ਪਏ ਹੈ।
ਹੂੰ ਹੂੰ
ਤੇ ਪਰ ਆਪਾਂ ਹੁਣ ਇਹਦੇ ਤੇ ਮੇਰਾ ਖਿਆਲ ਹੈ ਵੀ ਕੀਰਨੇ ਹੀ ਪਾ ਸਕਦੇ, ਹੋਰ ਤਾਂ ਇਹ 'ਚ ਕੁਛ ਕੱਢਣ ਪਾਉਣ ਨੂੰ ਹੈ ਨਹੀਂ ਜੀ।
ਹਾਂ ਬਿਲਕੁਲ ਜੀ, ਸਹੀ ਗੱਲ ਆ। ਆਪਾਂ ਚੱਲਦੇ ਨੈਕਸਟ ਕਾਲ ਤੇ। ਹਾਂਜੀ, ਪੈਂਤੀ ਜ਼ੀਰੋ ਚਾਰ, ਸਵਾਗਤ ਹੈ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਦੋਵਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਮੇਰੇ ਮੇਰੇ ਦੋ ਸਵਾਲ ਦੋ ਦੋ ਸਵਾਲ ਆਈ ਮੇਰੇ।
ਸਤਿ ਸ੍ਰੀ ਅਕਾਲ ਜੀ ਖਾਲਸਾ ਜੀ, ਸਤਿ ਸ੍ਰੀ ਅਕਾਲ।
ਜੀ।
ਇੱਕ ਤਾਂ ਬੀਬੀ ਮੀਮਸਾ ਹੈ ਜੀ, ਬਹੁਤ ਨੇੜੇ ਰਹੀ ਹੈ ਸੁਖਬੀਰ ਬਾਦਲ ਦੇ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੇ।
ਹੂੰ
ਉਹਨੇ ਅਕਾਲ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਉਹ ਸਾਰੇ ਦੋਸ਼ ਉਹਨੇ ਦੁਹਰਾਏ ਆ ਜੋ ਉਹਨੇ ਪ੍ਰਦੀਪ ਕਲੇਰ ਨੇ ਲਾਏ ਸੀਗੇ।
ਹੂੰ ਹੂੰ
ਉਹ ਉਹ ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਇੱਕ ਉਹਨੇ ਦੋਸ਼ ਲਾਇਆ ਵੀ ਉਦੋਂ ਦੋ ਹਜ਼ਾਰ ਇੱਕੀ 'ਚ ਚਰਨਜੀਤ ਬਰਾੜ ਮੇਰੇ ਕੋਲੇ ਆਇਆ ਸੀ ਘਰੇ, ਤੇ ਉਹਨੇ ਆ ਕੇ ਮੈਨੂੰ ਧਮਕੀ ਦਿੱਤੀ ਸੀ ਵੀ ਜੋ ਮਿੱਡੂ ਵਿੱਕੀ ਵਿੱਕੀ ਕਿਹਦਾ ਵਿੱਕੂ ਮਿੱਡੂ ਖੜੇ ਨਾਲ ਹੋਈ ਹੈ ਵੀ ਉਹ ਤੁਹਾਡੇ ਨਾਲ ਨਾ ਹੋ ਜੇ।
ਹੂੰ ਹੂੰ
ਮੇਰੇ ਬੱਚਿਆਂ ਨੂੰ ਧਮਕੀ ਦੇ ਕੇ ਗਿਆ ਵੀ ਤੁਸੀਂ ਆਪਣੀ ਮਾਂ ਨੂੰ ਸਮਝਾਓ, ਐਂ ਕਰੇ। ਉਹ ਕੋਈ ਬਿਆਨ ਦੇਣਾ ਚਾਹੁੰਦੀ ਸੀ ਸਿੱਟ ਕੋਲੇ,
ਹੂੰ ਹੂੰ
ਤੇ ਨਾ ਉਹ ਸਿੱਟ ਨੇ ਉਹਨੇ ਬਿਆਨ ਲਏ, ਉਹਨੂੰ ਟਾਲ ਲਾਉਂਦੀ ਰਹੀ। ਮਤਲਬ ਪਹਿਲਾਂ ਤਾਂ ਉਹਨੂੰ ਟਾਈਮ ਦਿੱਤਾ ਦੋ ਵਾਰੀ ਵੀ ਤੁਸੀਂ ਆ ਜਾਓ ਬੀਬਾ ਜੀ ਫਰੀਦਕੋਟ ਆ ਜਾਓ। ਫੇਰ ਉਹਨੂੰ ਦੋ ਤਿੰਨ ਦਿਨ ਤੋਂ ਬਾਅਦ ਮਤਲਬ ਉਹਨੂੰ ਡਿਲੇ ਕਰਦੇ ਰਹੇ, ਉਹ ਬਿਆਨ ਦਿੱਤੇ ਨਹੀਂ ਰਹੇ। ਤੇ ਉਹ ਕਹਿੰਦੀ ਮੈਨੂੰ ਇੰਨੀਆਂ ਧਮਕੀਆਂ ਆਈਆਂ, ਚਰਨਜੀਤ ਬਰਾੜ ਮੇਰੇ ਘਰੇ ਆ ਕੇ ਧਮਕੀ ਦੇ ਕੇ ਗਿਆ,
ਹੂੰ
ਮੇਰੇ ਬੱਚਿਆਂ ਨੂੰ ਵੀ ਤੁਸੀਂ ਆਪਦੀ ਮਾਂ ਨੂੰ ਸਮਝਾਓ। ਤੇ ਹੁਣ ਚਰਨਜੀਤ ਬਰਾੜ ਮਤਲਬ ਚੱਲਦਾ ਹੈਗਾ ਸੁਖਬੀਰ ਬਾਦਲ ਦੇ ਉਲਟ, ਉਦੋਂ ਧਮਕੀ ਦੇ ਕੇ ਗਿਆ।
ਹੂੰ ਹੂੰ ਹੂੰ
ਤੇ ਇੱਕ ਇੱਕ ਹੈ ਬੀਬੀ ਵੀਰਪਾਲ ਕੌਰ ਆ ਬਠਿੰਡੇ ਤੋਂ ਜੀ, ਉਹ ਆਂਹਦੀ ਵੀ ਬਾਬਾ ਤਾਂ ਉਹ ਜੇਲ੍ਹ 'ਚ ਹੈ ਹੀ ਨਹੀਂ, ਬਾਬਾ ਤਾਂ ਉੱਥੋਂ ਬਦਲ ਹੀ ਦਿੱਤਾ, ਪਤਾ ਨਹੀਂ ਗਾਇਬ ਕਰਤਾ, ਸੌਰੀ ਬਦਲ ਨਹੀਂ ਦਿੱਤਾ, ਬਾਬਾ ਤਾਂ ਜੇਲ੍ਹ 'ਚ ਹੈ ਨਹੀਂ, ਗਾਇਬ ਹੀ ਕਰ ਦਿੱਤਾ ਜੀ।
ਹੂੰ ਜੀ।
ਤੇ ਉਹ ਬਾਬੇ ਨੇ ਹੁਣ ਉਹ ਮੰਗੀ ਹੈ ਪੈਰੋਲ ਫੇਰ, ਇਹ ਤੇ ਵੀ ਦੇ ਜਵਾਬ।
ਹੂੰ
ਬਸ ਦੋ ਸਵਾਲ ਆਏ ਮੇਰੇ।
ਧੰਨਵਾਦ ਜੀ, ਧੰਨਵਾਦ ਜੀ ਢਿੱਲੋਂ ਸਾਹਿਬ।
ਠੀਕ ਹੈ ਜੀ।
ਅੱਛਾ ਆਪਣਾ ਖਾਲਸਾ ਜੀ ਦੱਸੋ, ਪਹਿਲੀ ਬੀਬੀ ਦਾ ਨਾਂ ਕੀ ਸੀ? ਮੇਰੇ ਸਮਝ ਨਹੀਂ ਲਿਆ।
ਇੱਕ ਇੱਕ ਤਾਂ ਵੀਰਪਾਲ ਵੀਰਪਾਲ ਕੌਰ ਆ ਜੀ, ਉਹ ਟੀਚਰ ਰਿਟਾਇਰ ਹੋਈ ਹੈ ਬਠਿੰਡੇ ਤੋਂ, ਜਿਹੜੀ ਕਹਿੰਦੀ ਇਹ ਬਾਬਾ ਗਾਇਬ ਕਰਤਾ। ਦੂਜੀ ਹੈ ਬੀਬੀ ਮੀਮ ਸਾਹਿਬ ਰਣਜੀਤ ਕੌਰ ਹੈ ਕਿ ਇਸ ਤਰ੍ਹਾਂ ਦਾ ਕੋਈ ਨਾਂ ਹੈਗਾ ਜੀ।
ਜੀ।
ਤਾਂ ਰਜਿੰਦਰ ਕੌਰ, ਰਜਿੰਦਰ ਕੌਰ, ਰਜਿੰਦਰ ਕੌਰ ਮੀਮਸਾ।
ਅੱਛਾ, ਮੀਮਸਾ, ਇਹ ਦੇਖੋ ਜਿਹੜੇ
ਹੂੰ ਹੂੰ
ਰਜਿੰਦਰ ਕੌਰ ਮੀਮਸਾ, ਚਲੋ ਜਿਹੜੀ ਬੀਬੀ ਰਜਿੰਦਰ ਕੌਰ ਮੀਮਸਾ ਨੇ ਜੋ ਇਲਜ਼ਾਮ ਲਾਏ ਹੈ ਉਹ ਆਪਦੀ ਥਾਂ ਦੇ ਉੱਤੇ ਹੈ, ਜ਼ਰੂਰ ਉਹਨਾਂ 'ਚ ਕੋਈ ਦਮ ਹੋਣਾ ਹੈ।
ਹਾਂਜੀ।
ਪਰ ਜਿਹੜਾ ਚਰਨਜੀਤ ਸਿੰਘ ਬਰਾੜ ਬਾਰੇ ਉਹਨਾਂ ਨੇ ਗੱਲ ਕਹੀ ਹੈ, ਚਰਨਜੀਤ ਸਿੰਘ ਬਰਾੜ ਤਾਂ ਆਪ ਇਸੇ ਕਰਕੇ ਉਹ ਕਹਿੰਦਾ ਜੀ ਮੈਂ ਤਾਂ ਗਿਆ, ਸਾਥੋਂ ਬੜੇ ਅਪਰਾਧ ਹੋਏ ਆ, ਬੜਾ ਕੁਝ ਹੋਇਆ। ਮੈਂ ਕੱਲ ਉਹਨਾਂ ਦੀ ਵੀ ਕਿਤੇ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਮੇਰੀ ਤਾਂ ਡਿਊਟੀ ਲਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਦੋਂ ਡੇਰੇ ਵਾਲੇ ਦੇ ਨੂੰ ਮਾਫੀ ਦਵਾਈ ਹੈ ਤੇ ਉਦੋਂ ਬਾਅਦ ਚੋਣਾਂ ਆਈਆਂ, ਚੋਣਾਂ ਦੇ ਮੌਕੇ ਦੇ ਉੱਤੇ ਕਹਿੰਦੇ ਮੈਨੂੰ ਆਪ ਬਾਦਲ ਸਾਹਿਬ ਦਾ ਫੋਨ ਆਇਆ ਵੀ ਤੂੰ ਅੱਜ ਦਿਨ ਦੀ ਕਿੰਨੀਆਂ ਮੀਟਿੰਗਾਂ, ਕਿੰਨੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅਰੇਂਜ ਕਰ ਸਕਦਾ ਕਰ।
ਹੂੰ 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 ਜੀ। ਹੂੰ ਹੂੰ ਜੀ।
ਕਹਿੰਦਾ ਮੈਂ ਉਹਨਾਂ ਨੂੰ ਕਿਹਾ ਜੀ ਕਿਵੇਂ, ਉਹ ਕਹਿੰਦਾ ਵੀ ਆਪਣੇ ਨਾਲ ਤਾਂ ਹੋਊਗੀ ਬੱਲੇ ਬੱਲੇ, ਬਸ ਬਾਬੇ ਦੀ ਗੱਲ ਹੋਊਗੀ। ਤੇ ਮੈਂ ਆਪਦਾ ਟੈਲੀਫੋਨ ਜਿਹੜਾ ਕਾਬੂ ਨਹੀਂ ਰੱਖ ਸਕਿਆ, ਮੈਂ ਕਹਿੰਦਾ ਨਾਲ ਦੀ ਨਾਲ ਕਹਿੰਦਾ ਮਾਰਿਆ ਉਹਦੇ ਤੇ ਟੇਬਲ ਦੇ ਉੱਤੇ ਤੇ ਟੈਲੀਫੋਨ ਡਿੱਗ ਪਿਆ ਸੀ। ਉਹ ਕਹਿੰਦਾ ਜੀ ਮੈਂ ਤਾਂ ਉਹਨਾਂ ਦੇ ਕਹਿਣ ਦੇ ਉੱਤੇ ਸਾਰੇ ਕੰਮ ਕਰਦਾ ਹੁੰਦਾ ਸੀ।
ਜੀ।
ਪਰ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਉਸ ਵੇਲੇ ਵੀ ਬਹੁਤ ਕੁਝ ਹੋਇਆ ਸੀ, ਬੜੇ ਕੁਝ ਹੁੰਦੇ ਸੀ, ਇਲਜ਼ਾਮ ਤਰਾਸ਼ੀਆਂ ਲੱਗਦੀਆਂ ਰਹੀਆਂ, ਮੂੰਹ ਖੋਲ੍ਹਣਾ ਚਾਹੁੰਦੇ ਸੀ ਲੋਕ ਕਿਉਂਕਿ ਬੇਅਦਬੀ ਹੋਈ ਕਿ ਨਹੀਂ।
ਹੂੰ ਹੂੰ ਜੀ।
ਇਹ ਇੱਕ ਬਹੁਤ ਵੱਡਾ ਮਤਲਬ ਜਿਹੜਾ ਹੈਗਾ ਜੀ ਹਿਸਟਰੀ ਹੈ ਇਹਦੇ ਪਿੱਛੇ, ਇਹਦੇ ਪਿੱਛੇ ਬੜਾ ਕੁਝ ਹੈ। ਤੇ ਜੇ ਕੱਲੀ ਕੱਲੀ ਤੰਦ ਨੂੰ ਆਪਾਂ ਫੋਲਣ ਲੱਗ ਜਾਈਏ ਖਾਲਸਾ ਜੀ, ਤਾਂ ਮੇਰੇ ਖਿਆਲ ਮੁਤਾਬਕ ਆਪਾਂ ਤੋਂ ਘੰਟਿਆਂ ਬੱਧੀ ਇਹ ਪ੍ਰੋਗਰਾਮ ਚੱਲਦਾ ਰਹਿ ਸਕਦਾ ਹੈ।
ਹੂੰ ਹੂੰ
ਹਾਂ, ਵੀਰਪਾਲ ਕੌਰ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਵੀਰਪਾਲ ਕੌਰ ਬਠਿੰਡੇ ਦੀ ਰਹਿਣ ਵਾਲੀ ਹੈ, ਮਤੀਦਾਸ ਨਗਰ ਦੇ ਵਿੱਚ ਰਹਿੰਦੀ ਹੈ। ਇਹਦੇ ਹਸਬੈਂਡ ਜਿਹੜੇ ਹੈਗੇ ਬੜਾ ਚੰਗਾ ਆਦਮੀ ਹੈ, ਉਹ ਪੁਲਿਸ ਦੇ ਵਿੱਚ ਹੁੰਦਾ ਸੀ, ਸ਼ਾਇਦ ਹੁਣ ਉਹ ਰਿਟਾਇਰ ਹੋ ਗਿਆ ਹੋਵੇ। ਅਰੇ ਬੀਬੀ ਡੇਰਾ ਸੱਚਾ ਸੌਦਾ ਨਾਲ ਜੁੜੀ ਹੋਈ ਹੈ, ਉਹਨਾਂ ਦੀ ਮੇਰਾ ਖਿਆਲ ਹੈ ਕਿਸੇ ਪਾਵਰਫੁਲ ਕਮੇਟੀ ਦੀ ਮੈਂਬਰ ਵੀ ਸੀ।
ਜੀ।
ਔਰ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਜਿਹੜਾ ਪੋਸ਼ਾਕ ਕਾਂਡ ਹੋਇਆ, ਉਹ ਤੋਂ ਬਾਅਦ ਫਿਰ ਬਠਿੰਡੇ ਦੇ ਵਿੱਚ ਬੜਾ ਵੱਡਾ ਇਕੱਠ ਹੋਇਆ ਸੀ ਡੇਰਾ ਪ੍ਰੇਮੀਆਂ ਦਾ, ਕਿਉਂਕਿ ਸਿੱਖਾਂ ਦਾ ਤੇ ਪ੍ਰੇਮੀਆਂ ਦਾ ਕਲੈਸ਼ ਹੋ ਗਿਆ ਸੀ।
ਹੂੰ
ਉਹਨਾਂ ਦਿਨਾਂ 'ਚ ਮੈਂ ਬੀਬੀ ਨੂੰ ਪਹਿਲੀ ਵਾਰ ਸੁਣਿਆ ਸੀ ਤੇ ਇਹ ਬੜੀਆਂ ਗਰਮ ਤਕਰੀਰਾਂ ਕਰਦੀ ਹੁੰਦੀ ਸੀ।
ਹੂੰ ਹੂੰ
ਕਈ ਫਿਰ ਪਾਰਲੀ ਮੈਂ ਆਪਣੇ ਥੋੜੇ ਟੀਵੀ ਚੈਨਲਾਂ ਦੇ ਵਿੱਚ ਵੀ ਇਹਨਾਂ ਨੇ ਇੱਕ ਵਾਰੀ ਤਾਂ ਇਹ ਵੀ ਇਲਜ਼ਾਮ ਲਾਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਹੀ ਉਹ ਪੋਸ਼ਾਕ ਭੇਜੀ ਸੀ। ਫਿਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਟੀਵੀ ਚੈਨਲ ਤੇ ਇਹਨਾਂ ਨੇ ਇੰਟਰਵਿਊ ਦਿੱਤੀ ਸੀ, ਉਹਨਾਂ ਨੂੰ ਨੋਟਿਸ ਦਿੱਤਾ ਮਾਨਹਾਨੀ ਦਾ, ਤਾਂ ਉਹਨਾਂ ਨੇ ਮਾਫੀ ਮੰਗ ਲਈ ਸੀ।
ਹੂੰ ਹੂੰ
ਬੀਬੀ ਨੂੰ ਫਿਰ ਦਰੁਸਤ ਕੀਤਾ ਜੀ, ਬੀਬੀ ਨੇ ਆਹ ਗੱਲ ਨਹੀਂ ਕਹੀ ਸੀ, ਇਹਨਾਂ ਨੇ ਤਾਂ ਜੀ ਕਿਸੇ ਦਾ ਹੋਰ ਜ਼ਿਕਰ ਕੀਤਾ ਸੀ, ਉਹਦੇ ਹਵਾਲੇ ਨਾਲ ਕਹਿਤਾ ਸੀ।
ਹੂੰ
ਔਰ ਮੁੜ ਕੇ ਫਿਰ ਇੱਕ ਟੀਵੀ ਚੈਨਲ ਦੇ ਵਿੱਚ ਜਿਹੜਾ ਕੰਮ ਕਰਦਾ ਹੁੰਦਾ ਸੀ ਨਿਊਜ਼ ਐਡੀਟਰ, ਉਸ ਨਿਊਜ਼ ਐਡੀਟਰ ਨੂੰ ਟੀਵੀ ਚੈਨਲ ਵਾਲੇ ਨੇ ਕੱਢਤਾ ਸੀ।
ਹੂੰ
ਸਾਡੇ ਮਿੱਤਰ ਆ ਉਸ ਸੱਜਣ, ਅੱਜ ਕੱਲ੍ਹ ਉਹਨਾਂ ਨੂੰ ਆਪਣਾ ਯੂਟਿਊਬ ਚੈਨਲ ਬਣਾਉਣਾ ਪੈ ਗਿਆ। ਖੈਰ ਉਹਨਾਂ ਦੇ ਤੱਕ ਉਹ ਕਹਿੰਦੇ ਹੁੰਦੇ ਨਾ ਕੁੱਬੇ ਦੀ ਧੂੰ 'ਚ ਲੱਤ ਮਾਰੀ ਸੀ ਤੇ ਕੁੱਬ ਨਿਕਲ ਗਿਆ ਸੀ, ਉਹਨਾਂ ਦਾ ਤਾਂ ਕੁੱਬ ਨਿਕਲ ਗਿਆ ਠੀਕ ਵਾਲੇ ਪਾਸੇ।
ਹੂੰ ਹੂੰ।
ਔਰ ਇਹ ਜੇ ਹੁਣ ਬੀਬੀ ਇਹ ਗੱਲ ਕਹਿੰਦੀ ਕਿ ਬਾਬਾ ਤਾਂ ਹੈ ਹੀ ਨਹੀਂ, ਜੇਲ੍ਹ 'ਚ ਕੋਈ ਹੋਰ ਆ ਗਿਆ, ਇਹ ਇੱਕ ਮਿੱਥ ਚੱਲਦੀ ਹੈ ਜੀ। ਇਹ ਕੁਝ ਲੋਕ ਪਹਿਲਾਂ ਵੀ ਕਹਿੰਦੇ ਆ ਕਿ ਜਿਹੜੇ ਬਾਬੇ ਦਾ ਹਮਸ਼ਕਲ ਬੰਦਾ ਹੈ ਕੋਈ, ਇਹ ਉਹਨੂੰ ਜੇਲ੍ਹ 'ਚ ਰੱਖਿਆ ਹੋਇਆ ਤਾਂ।